ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਕਿਸਾਨ ਭਾਈਚਾਰਾ ਜਿਹੜਾ ਉਹ ਸਰਹੱਦਾਂ ਤੇ ਡਟਿਆ ਹੋਇਆ ਹੈ। ਸ਼ੰਭੂ ਬੈਰੀਅਰ ਤੇ ਤੇ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰੰਤੂ ਇਹ ਇੱਕ ਲੰਮਾ ਸਮਾਂ ਬੀਤਣ ਦੇ ਬਾਵਜੂਦ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ ਹੈ ਜਾਂ ਸਰਕਾਰ ਦੇ ਕੰਨ ਤੇ ਕੋਈ ਜੂੰ ਤੱਕ ਰੇਂਗਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਤਾਂ ਅੱਜ ਹੁਸ਼ਿਆਰਪੁਰ ਦੇ ਪਿੰਡ ਰਾਜਪੁਰ ਭਾਈਆਂ ਤੋਂ ਕਿਸਾਨ ਆਗੂ ਹਰਪਾਲ ਸਿੰਘ ਸੰਘਾ ਦੀ ਅਗਵਾਈ ਦੇ ਵਿੱਚ ਇੱਕ ਜਥਾ ਹੈ ਜਿਹੜਾ ਉਹ ਸ਼ੰਭੂ ਬਾਰਡਰ ਲਈ ਰਵਾਨਾ ਹੋਣ ਜਾ ਰਿਹਾ ਹੈ। ਸੋ ਤਸਵੀਰਾਂ ਵੀ ਨਾਲ ਦੇ ਨਾਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸਾਨਾਂ ਦੀਆਂ, ਤਾਂ ਗੱਲਬਾਤ ਕਰ ਲੈਂਦੇ ਹਾਂ। ਹਰਪਾਲ ਸਿੰਘ ਸੰਘਾ ਮੌਜੂਦ ਨੇ। ਸੰਘਾ ਸਾਹਿਬ, ਇੱਕ ਵਾਰ ਮੁੜ ਤੋਂ ਸ਼ੰਭੂ ਬਾਰਡਰ ਨੂੰ ਤੁਸੀਂ ਰਵਾਨਾ ਹੋਣ ਜਾ ਰਹੇ ਹੋ, ਇਸ ਤੋਂ ਪਹਿਲਾਂ ਵੀ ਤੁਸੀਂ ਕਈ ਵਾਰ ਉੱਥੇ ਜਾ ਚੁੱਕੇ ਹੋ। ਉੱਥੋਂ ਦੇ ਮਾਹੌਲ ਦੀ ਗੱਲ ਕਰੀਏ, ਹਾਲਾਤਾਂ ਦੀ ਗੱਲ ਕਰੀਏ ਤਾਂ ਕਿਹੋ ਜਿਹੇ ਹਾਲਾਤ ਨੇ ਜੀ ਇਸ ਵਕਤ?
ਦੇਖੋ, ਉੱਥੇ ਕਿਸਾਨ ਇਕੱਠੇ ਆ ਜੀ, ਉੱਥੇ ਬੈਠੇ ਆ ਕਿਸਾਨ ਜਿਹੜੇ ਆ ਵੀ ਉਹ ਇਸ ਗੱਲ ਲਈ ਕਰ ਰਹੇ ਆ ਵੀ ਜਿਹੜੀਆਂ ਜਥੇਬੰਦੀਆਂ ਨੇ ਜਿਹੜੇ ਸੱਦੇ ਆ ਕਿ ਸਾਡੀ ਜਿਹੜੀ ਆ ਪਿਛਲੀਆਂ ਜਿਹੜੇ ਅੰਦੋਲਨ ਦੇ ਵਿੱਚ ਐਮਐਸਪੀ ਦੀ ਮੰਗ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਇਹਨੂੰ ਲਾਗੂ ਕਰ ਦਾਂਗੇ। ਉਹ ਅੰਦੋਲਨ ਖਤਮ ਹੋਏ ਨੂੰ ਵੀ 2 ਸਾਲ ਤੋਂ ਉੱਤੇ ਸਮਾਂ ਹੋ ਚੱਲਾ। ਉਹ ਜਿਹੜੀ ਮੰਗ ਆ ਉਹਨੂੰ ਆਨੇ ਬਹਾਨੇ ਜਿਹੜੀ ਸਰਕਾਰ, ਮੋਦੀ ਸਰਕਾਰ ਆ, ਉਹ ਟਾਲ ਰਹੀ ਆ। ਅਸੀਂ ਇਹ ਗੱਲ ਕਰਦੇ ਹਾਂ ਵੀ ਜੇ ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਵੀ ਚੀਜ਼ ਲੈ ਲਓ, ਦੁਕਾਨਦਾਰ ਉਹਦਾ ਮੁੱਲ ਤੈਅ ਕਰਦਾ ਤੇ ਜ਼ਿਮੀਂਦਾਰ ਦੀ ਫਸਲ ਦਾ ਮੁੱਲ ਕਿਉਂ ਨਹੀਂ ਤੈਅ ਹੋ ਰਿਹਾ? ਮਤਲਬ ਅਸੀਂ ਕਹਿੰਦੇ ਆ ਵੀ 1970 ਨੂੰ ਸਾਲ ਮੰਨ ਕੇ ਜਿਹੜੀਆਂ ਵੀ ਜਿੱਦਾਂ ਮਹਿੰਗਾਈ ਵਧੀ ਆ, ਇਦਾਂ ਹੀ ਦੇਸ਼ ਦੇ ਕਿਸਾਨਾਂ ਦੀ ਫਸਲ ਦਾ ਜਿਹੜਾ ਰੇਟ ਆ ਇਹ ਵਧਣਾ ਚਾਹੀਦਾ। ਮਤਲਬ ਸਰਕਾਰ ਦੇ ਨਹੀਂ ਰਹੀ। ਕਣਕ ਝੋਨੇ ਦੇ ਉੱਤੇ ਦੋਹਾਂ ਦੇ ਉੱਤੇ ਖਰੀਦਾ, ਝੋਨੇ ਨੂੰ ਐਤਕੀ ਖੱਜਲ ਖੁਆਰੀ ਹੋਈ ਆ ਤੇ ਸਾਨੂੰ ਸੰਭਾਵਨਾ ਜੇ ਕਿਸਾਨ ਨਾ ਇਕੱਠੇ ਹੋਏ ਕਣਕ ਵੇਲੇ ਵੀ ਇਹੋ ਜਿਹੀ ਜਿਹੜੀ ਇਹ ਖੱਜਲ ਖੁਆਰ ਹੋਊਗੀ, ਕਿਉਂਕਿ
ਜੀ ਸੰਘਾ ਸਾਹਿਬ, ਉਹੀ ਗੱਲ ਕਰ ਲੈਂਦੇ ਹਾਂ ਆਪਾਂ, ਜੇ ਕਿਸਾਨ ਨਾ ਇਕੱਤਰ ਹੋਏ, ਕਿਉਂਕਿ ਹੁਣ ਸ਼ੰਭੂ ਦੇ ਹਾਲਾਤ ਹੈ, ਖਨੌਰੀ ਦੇ ਹਾਲਾਤ ਹੈ, ਕਿਸਾਨ ਕਿਤੇ ਨਾ ਕਿਤੇ ਜਿਹੜਾ ਇਹਨਾਂ ਦੇ ਵਿੱਚ ਆਪਸੀ ਫੁੱਟ ਹੈ ਉਹ ਵੱਧਦਾ ਲਗਾਤਾਰ ਜਾ ਰਿਹਾ। ਕਿਉਂਕਿ ਜਦੋਂ ਕਿਸਾਨੀ ਅੰਦੋਲਨ 2021-22 ਦੇ ਵਿੱਚ ਸ਼ੁਰੂ ਹੋਇਆ ਸੀ ਤਾਂ ਉਸ ਵਕਤ 31 ਤੋਂ 40 ਜਥੇਬੰਦੀਆਂ ਜਿਹੜੀਆਂ ਇਕੱਤਰ ਸੀ ਦੇਸ਼ ਭਰ ਦੀਆਂ, ਜ਼ਿਆਦਾਤਰ ਜਿਹੜੀ ਮਹੱਤਵਪੂਰਨ ਭੂਮਿਕਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਨਿਭਾਈ ਗਈ ਸੀ ਤੇ ਅੱਜ ਪੰਜਾਬ ਦੀਆਂ ਜਥੇਬੰਦੀਆਂ ਖੇਰੂ ਖੇਰੂ ਹੋਈਆਂ ਨਜ਼ਰ ਆ ਰਹੀਆਂ ਜੀ।
ਦੇਖੋ, ਇਹ ਜਿਹੜਾ ਤੁਹਾਡਾ ਮਸਲਾ ਬਿਲਕੁਲ ਇਹ ਇਸ਼ੂ ਸਹੀ ਆ, ਕਿਉਂਕਿ ਅਸੀਂ ਉਦੋਂ ਇਹ ਕਿਹਾ ਸੀਗਾ ਵੀ ਜੇ ਇਹ ਜਿਹੜੀਆਂ ਰਹਿੰਦੀਆਂ ਮੰਗਾਂ ਇਹਦੇ ਬਾਅਦ ਆਪਾਂ ਦੁਬਾਰਾ ਮੋਰਚਾ ਇਹ ਜਿਹੜਾ ਲਾਵਾਂਗੇ। ਜਿਹੜਾ ਪਹਿਲਾ ਮੋਰਚਾ ਲੱਗਾ ਸੀ ਉਹਦੇ ਬਾਅਦ ਹੁਣ ਜਦੋਂ ਹੁਣ ਉਹਦੇ ਟਾਈਮ ਲੰਘ ਗਿਆ, ਹੁਣ ਸਾਲ ਦੇ ਬਾਅਦ ਜਿਹੜੀਆਂ ਇਹ ਕਿਸਾਨ ਜਥੇਬੰਦੀਆਂ ਇਹਨਾਂ ਨੇ ਮੋਰਚਾ ਦੁਬਾਰਾ ਸ਼ੁਰੂ ਕਰ ਲਿਆ। ਅਸਲ ਦੇ ਵਿੱਚ ਕਿਤੇ ਨਾ ਕਿਤੇ ਜਥੇਬੰਦੀਆਂ ਦੇ ਵਿੱਚ ਕਿਤੇ ਹਉਮੈ ਦਾ ਸ਼ਿਕਾਰ ਆ। ਜੇ ਕੋਈ ਵੀ ਬੰਦਾ ਅਗਵਾਈ ਕਰੇ, ਚਾਹੇ ਤੁਸੀਂ ਹੋਵੋ ਚਾਹੇ ਹੋਵੋ, ਜਦੋਂ ਮੰਗਾਂ ਕਿਸਾਨੀ ਦੀਆਂ ਉਹਨਾਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਆਉਣਾ ਚਾਹੀਦਾ, ਕਿਉਂਕਿ ਅਸੀਂ ਨਹੀਂ ਤਾਂ ਇੱਕ ਸਾਡੇ ਦੇ ਵਿੱਚ ਦਫੇੜ ਦਿਸਦੀ ਆ। ਜਿਹੜੀਆਂ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਅੰਦਰ ਬੈਠ ਕੇ ਗੱਲ ਕਰ ਸਕਦੇ ਹੁੰਦੇ, ਪਬਲਿਕਲੀ ਨਹੀਂ ਗੱਲਾਂ ਕਰਨ ਵਾਲੀਆਂ ਹੁੰਦੀਆਂ। ਸਭ ਤੋਂ ਵੱਡਾ ਮਸਲਾ ਇਸ਼ੂ ਇਹ ਆ ਕਿ ਇਹ ਕਿਸਾਨੀ ਮੰਗਾਂ ਦੇ ਉੱਤੇ ਮੋਰਚਾ ਲੱਗਾ ਆ ਤੇ ਕਿਸਾਨੀ ਮੰਗਾਂ ਦੇ ਉੱਤੇ ਮੋਰਚਾ ਲੱਗਾ ਤੇ ਉਹਨਾਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਜ ਨਹੀਂ ਜਾ ਰਹੀਆਂ, ਜਾਂ ਜਦੋਂ ਉਹ ਉੱਥੇ ਸ਼ੰਭੂ ਦੇ ਉੱਤੇ ਕੋਈ ਹੁੰਦਾ ਲਾਠੀ ਚਾਰਜ ਹੁੰਦਾ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ, ਉਦੋਂ ਕੀ ਆ ਵੀ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾਂ ਹੋਰ ਕਰਦੇ ਆ, ਉਹਨਾਂ ਨੂੰ ਅਸਲ ਦੇ ਵਿੱਚ ਨਾਲ ਜਾਣਾ ਚਾਹੀਦਾ, ਆਪਣੇ ਮਤਭੇਦ ਭੁਲਾ ਕੇ ਨਾਲ ਰਲਣਾ ਚਾਹੀਦਾ।
ਵੱਡਾ ਪ੍ਰੋਗਰਾਮ,
ਇਹ ਨਹੀਂ ਕਰਨਾ ਚਾਹੀਦਾ ਕਿ ਆਪਾਂ ਇੱਥੇ ਇੱਥੇ ਬੈਠ ਕੇ ਕਰ ਲਈਏ।
ਮੈਂ ਉਹੀ ਸਵਾਲ ਤੇ ਆ ਰਿਹਾ ਦੁਬਾਰਾ ਇੱਕ ਵਾਰ ਕਿ ਕਿਸਾਨ ਦੇ ਪੰਜਾਬ ਦੇ ਕਿਸਾਨਾਂ ਵੱਲੋਂ ਮਹੱਤਵਪੂਰਨ ਭੂਮਿਕਾ ਨਿਭਾਈ ਗਈ ਸੀ। ਹੁਣ ਬੀਤੇ 2 ਦਿਨ ਪਹਿਲਾਂ ਕਿਸਾਨ ਆਗੂ ਗੁਰਨਾਮ ਚੜੂਨੀ ਦਾ ਰਕੇਸ਼ ਟਿਕੈਤ ਦਾ ਵੀ ਬਿਆਨ ਆਉਂਦਾ, ਉਹਨਾਂ ਵੱਲੋਂ ਵੀ ਹਮਦਰਦੀ ਪ੍ਰਗਟ ਕੀਤੀ ਗਈ ਆ, ਉਹ ਵੀ ਵੱਡੇ ਕਾਫਲੇ ਲੈ ਕੇ ਉੱਥੇ ਜਲਦ ਪਹੁੰਚਣ ਦੀ ਸੰਭਾਵਨਾ ਹੈ। ਪਰੰਤੂ ਕਿਸਾਨ ਜਿਨ੍ਹਾਂ ਨੇ ਹਰੀ ਕ੍ਰਾਂਤੀ ਲਿਆਂਦੀ ਸੀਗੀ, ਪੰਜਾਬ ਦੇ ਕਿਸਾਨਾਂ ਨੇ ਜਦੋਂ ਦੇਸ਼ ਨੂੰ ਇਸ ਭੁੱਖਮਰੀ ਦੇ ਵਿੱਚੋਂ ਬਾਹਰ ਕੱਢਿਆ ਸੀ, ਅੱਜ ਵੀ ਇਕਜੁੱਟ ਨਹੀਂ ਹੋ ਰਹੇ ਜੀ ਇਹ।
ਦੇਖੋ, ਇਹ ਗੱਲ ਆ, ਬਹੁਤ ਸਾਰਾ ਅਜੇ ਪੰਜਾਬ ਦੇ ਵਿੱਚ ਵੀ ਹਿੱਸਾ ਇਹੋ ਜਿਹਾ ਆ ਜਿਹੜਾ ਜਥੇਬੰਦ ਨਹੀਂ ਹੈਗਾ। ਉਹਨਾਂ ਨੂੰ ਅਸਲ ਦੇ ਵਿੱਚ ਕੀ ਆ ਵੀ ਘਰੇ ਹੀ ਮੋਬਾਈਲ ਦੇ ਉੱਤੇ ਦੇਖ ਲੈਂਦੇ ਆ, ਉਹ ਉੱਥੇ ਦੇ ਪ੍ਰੋਗਰਾਮ ਦੇਖ ਲੈਂਦੇ ਆ। ਜਿਹੜਾ ਨਾਲ ਜਾ ਕੇ ਸ਼ਾਮਲ ਹੋ ਕੇ ਜਾਣਾ ਚਾਹੀਦਾ ਹੁੰਦਾ, ਕਿਸਾਨੀ ਨੂੰ ਇਕਜੁੱਟ ਹੋਣਾ ਚਾਹੀਦਾ ਹੁੰਦਾ, ਇਹ ਨਹੀਂ ਹੋ ਰਹੇ। ਚਲੋ, ਇਹਦੇ ਲਈ ਸਾਡੇ ਯਤਨ ਆ, ਸਾਰੀਆਂ ਜਥੇਬੰਦੀਆਂ ਦੇ ਯਤਨ ਆ ਵੀ ਇਹਨਾਂ ਨੂੰ ਜਿੱਥੇ ਜਿੱਥੇ ਵੀ ਨਹੀਂ ਹੈਗੇ ਕਿਸਾਨ ਇਕੱਲੇ ਇਕੱਲੇ ਆ, ਉਹਨਾਂ ਨੂੰ ਆਪਾਂ ਇਹਨਾਂ ਨੂੰ ਆਪਾਂ ਇਕੱਠੇ ਕਰੀਏ ਤੇ ਵੱਡੇ ਤੋਂ ਵੱਡਾ ਜਿਹੜਾ ਅੰਦੋਲਨ ਆ ਲੜਿਆ ਜਾ ਸਕੇ। ਇਹ ਜਿਹੜਾ ਆ ਕਿਸੇ ਧਿਰ ਦੇ ਨਾਲ ਕਿਸੇ ਇਹਨੂੰ ਬਦਨਾਮ ਕਰਨ ਲਈ ਇਹ ਕਹਿੰਦੇ ਜੀ ਇਹ ਫਲਾਣੇ ਦਾ ਅੰਦੋਲਨ ਆ, ਫਲਾਣੀ ਪਾਰਟੀ ਦਾ, ਇਹ ਕਿਸੇ ਪਾਰਟੀ ਦਾ ਅੰਦੋਲਨ ਨਹੀਂ ਹੈਗਾ, ਨਿਰੋਲ ਇਹ ਕਿਸਾਨਾਂ ਦਾ ਅੰਦੋਲਨ ਆ।
ਤਾਂ ਹੁਣ ਲੱਗਦਾ ਨਹੀਂ ਕਿ ਕਿਸਾਨਾਂ ਨੂੰ ਜਿਹੜਾ ਉੱਥੇ ਹੁਣ ਇਕੱਤਰ ਹੋ ਜਾਣਾ ਚਾਹੀਦਾ, ਕਿਉਂਕਿ ਇਹ ਛੋਟੇ ਛੋਟੇ ਪ੍ਰੋਗਰਾਮਾਂ ਤੋਂ ਕੋਈ ਹਲਕਾ ਪੱਧਰੀ ਪ੍ਰੋਗਰਾਮ ਰੱਖੇ ਆ, ਜ਼ਿਲ੍ਹਾ ਪੱਧਰੀ ਪ੍ਰੋਗਰਾਮ ਰੱਖੇ, ਉਹਨਾਂ ਦਾ ਤਾਂ ਕੋਈ ਨਾ ਸਰਕਾਰਾਂ ਦੇ ਕੰਨਾਂ ਤੇ ਕੋਈ ਜੂੰ ਸਰਕਦੀ ਆ ਨਾ ਅਫਸਰਾਂ ਦੇ, ਉਹਨਾਂ ਦਾ ਆਮ ਲੋਕ ਆ ਜਿਹੜੇ ਉਹ ਖੱਜਲ ਖਰਾਬ ਹੁੰਦੇ। ਹਾਂ, ਆਮ ਲੋਕਾਂ ਦਾ ਜੋ ਹੁੰਗਾਰਾ ਮਿਲਦਾ ਸੀ ਇਸ ਵਾਰ ਉਹ ਨਹੀਂ ਹੈ, ਕਿਉਂਕਿ ਲੋਕਾਂ ਦੇ ਵਿੱਚ ਇਹੀ ਗੱਲ ਦਾ ਰੋਸ ਹੈ ਕਿ ਸਾਨੂੰ ਇਹ ਦੁਖੀ ਕਰਨ ਲੱਗ ਪਏ ਨੇ ਜੀ।
ਦੇਖੋ, ਇੱਕ ਗੱਲ ਇਹ ਆ, ਅਸੀਂ ਨਹੀਂ ਚਾਹੁੰਦੇ ਵੀ ਕਿਸਾਨਾਂ ਲੋਕਾਂ ਨੂੰ, ਆਮ ਲੋਕਾਂ ਨੂੰ ਸੜਕਾਂ ਤੇ ਖੱਜਲ ਖੁਆਰ ਕਰੀਏ, ਪਰ ਜੇ ਕਦੇ ਕਾਲ ਇਦਾਂ ਦੀ ਦਿੱਤੀ ਜਾਂਦੀ ਆ, ਘੰਟਾ ਦੋ ਘੰਟੇ ਲਈ ਦਿੱਤੀ ਜਾਂਦੀ ਆ, ਤਾਂ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਹੁੰਦਾ।
ਨਹੀਂ, ਲੋਕ ਕਿੰਨਾ ਕੁ ਕੋਆਪਰੇਟ ਕਰਨ, ਅੰਦੋਲਨ ਵੇਲੇ ਇੰਨਾ ਕੁ ਤਾਂ ਕੋਆਪਰੇਟ ਕੀਤਾ ਜੀ।
ਨਹੀਂ, ਚਲੋ ਇੱਕ ਗੱਲ ਆ, ਹੁਣ ਮਹੀਨੇ ਦੇ 30 ਦਿਨ ਆ, ਅਸੀਂ 30 ਦਿਨ ਤਾਂ ਨਹੀਂ ਰੋਕ ਕੇ ਬੈਠੇ। 30 ਦਿਨਾਂ ਦੇ ਵਿੱਚੋਂ ਜਾਂ 2 ਮਹੀਨਿਆਂ ਦੇ ਵਿੱਚੋਂ ਜੇ ਘੰਟਾ ਦੋ ਘੰਟੇ ਦੀ ਕਾਲ ਦੇ ਦਿੰਨੇ ਆ, ਉਹ ਵੀ ਪਹਿਲਾਂ ਅਨਾਉਂਸ ਕੀਤੀ ਹੁੰਦੀ ਆ, ਤਾਂ ਲੋਕਾਂ ਨੂੰ ਵੀ ਉਹ ਸਬਰ ਕਰਨਾ ਚਾਹੀਦਾ। ਬਾਕੀ ਕਿਸਾਨ ਜਥੇਬੰਦੀਆਂ ਜਿਹੜੀਆਂ, ਉਹਨਾਂ ਨੂੰ ਆਪਣੀ ਹਉਮੈ ਤਿਆਗ ਕੇ ਇਸ ਪ੍ਰੋਗਰਾਮ ਦੇ ਵਿੱਚ ਜਾਣਾ ਚਾਹੀਦਾ, ਆਪਸੀ ਮਤਭੇਦ ਭੁਲਾ ਕੇ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਨਿਰੋਲ ਕਿਸਾਨੀ ਦੀਆਂ ਮੰਗਾਂ ਦੇ ਉੱਤੇ ਹੀ ਇਹ ਅੰਦੋਲਨ ਆ, ਨਾ ਕਿ ਕਿਸੇ ਚੋਣ ਲਈ ਆ, ਨਾ ਕਿਸੇ ਹੋਰ ਮਕਸਦ ਲਈ ਆ, ਬਿਲਕੁਲ ਕਿਸਾਨੀ ਲਈ ਆ।
ਪ੍ਰਧਾਨ ਮੰਤਰੀ narendra modi ਵੱਲੋਂ ਵੀ ਕੱਲ੍ਹ ਨੋਟਿਸ ਲਿਆ ਗਿਆ, ਜਾਣਕਾਰੀ ਮੰਗੀ ਗਈ ਹੈ ਕਿ ਕਿਸਾਨ ਜਥੇਬੰਦੀ ਇੱਕ ਵਾਰ ਮੁੜ ਤੋਂ ਧਰਨਿਆਂ ਤੇ ਕਿਉਂ ਬੈਠੀਆਂ ਹੋਈਆਂ ਨੇ। ਲੱਗਦਾ ਹੈ ਕੋਈ ਹੱਲ ਨਿਕਲੇਗਾ ਫਿਰ?
ਦੇਖੋ, ਇਹ ਹੈਰਾਨੀ ਦੀ ਗੱਲ ਆ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਉਹਨੂੰ ਉੱਥੇ ਜਿਹੜਾ ਸਾਲ ਦੇ ਲਗਭਗ ਜਿਹੜੇ ਕਿਸਾਨ ਬੈਠੇ ਹੋਣ, ਮਤਲਬ ਉਹੀ ਨਾ ਇਹ ਇਸ ਗੱਲ ਦਾ ਪਤਾ ਲੱਗ ਸਕੇ ਵੀ ਇਹ ਵੀ kisan andolan ਦੇ ਉੱਤੇ ਵੀ ਬੈਠੇ ਆ। ਵੀ ਹੁਣ ਅਸੀਂ ਇਹ ਗੱਲ ਕਹਿੰਦੇ ਵੀ ਜੇ ਡੱਲੇਵਾਲ ਸਾਹਿਬ ਦੀ ਇਹ ਉਹਨਾਂ ਦਾ ਬਹੁਤ ਵੱਡਾ ਲੰਮਾ ਇੱਕ ਤਜਰਬਾ ਜ਼ਿੰਦਗੀ ਦਾ, ਬਹੁਤ ਲੋਕਾਂ ਨੂੰ ਉਹਨਾਂ ਨੇ ਜਿਹੜਾ ਹੈਗਾ ਵੀ ਜਥੇਬੰਦ ਕੀਤਾ, ਬਹੁਤ ਜ਼ਿਆਦਾ ਉਹਨਾਂ ਤੋਂ ਜਿਹੜੀ ਉਹ ਸਿੱਖਿਆ ਲੈਣ ਵਾਲੀ ਆ। ਇਹੋ ਜਿਹੀ ਸ਼ਖਸੀਅਤ ਦਾ ਜੇ ਇਹਦਾ ਮਰਨ ਵਰਤ ਦੇ ਉੱਤੇ ਤੁਰ ਜਾਣਾ, ਇਹ ਸਭ ਤੋਂ ਖਤਰਨਾਕ ਤੇ ਸਭ ਤੋਂ ਮਾੜੀ ਹਾਲਤ ਹੋਊਗੀ। ਸਾਨੂੰ ਉਹਨਾਂ ਦੀ ਜਾਨ ਬਚਾਉਣ ਖਾਤਰ ਇਹ ਸੰਘਰਸ਼ ਨੂੰ ਹੋਰ ਜ਼ੋਰ ਨਾਲ ਲੜਨਾ ਚਾਹੀਦਾ ਤੇ ਹੋਰ ਤਿਆਰੀ ਕਰਕੇ ਇਹਨੂੰ ਜਿਹੜਾ ਉਹ ਵੱਡਾ ਕਰਨਾ ਚਾਹੀਦਾ। ਇਸ ਕਰਕੇ ਜੇ ਸਰਕਾਰਾਂ ਜਿਹੜੀਆਂ ਸੀ ਉਹਨਾਂ ਨੂੰ ਸੰਵੇਦਨਸ਼ੀਲ ਹੋਣਾ ਚਾਹੀਦਾ, ਉਹ ਲੋਕਾਂ ਦੀਆਂ ਵੋਟਾਂ ਲੈ ਕੇ ਹੀ ਬਣਿਓ ਆ, ਲੋਕਾਂ ਦੀਆਂ ਵੋਟਾਂ ਨਾਲ ਹੀ ਗੱਦੀਆਂ ਦੇ ਉੱਤੇ ਬੈਠੇ ਆ। ਜੇ ਬਹੁਤ ਵੱਡਾ ਜਿਹੜਾ ਹਿੱਸਾ ਕਿਸਾਨੀ ਦਾ ਉਹ ਉਹਨਾਂ ਦੀ ਜਿਹੜਾ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਉਹ ਕਰ ਰਿਹਾ। ਜੇ ਮਤਲਬ ਲੋਕ ਸਾਰਾ ਕੁਝ ਦੇਖ ਰਹੇ ਆ, ਲੋਕ ਜਾਣ ਰਹੇ ਆ। ਮਤਲਬ ਪੰਜਾਬ ਦੇ ਲੋਕ ਜਾਣਗੇ, ਹਰਿਆਣੇ ਵਾਲੇ ਲੋਕ ਜਾਣ ਗਏ, ਯੂਪੀ ਦਾ ਬਹੁਤ ਵੱਡਾ ਹਿੱਸਾ ਜਾਣ ਗਿਆ, ਦੇਸ਼ ਜਾਗਰਤ ਹੋ ਰਿਹਾ।
ਪਰ ਹਰਿਆਣੇ ਦੇ ਲੋਕਾਂ ਨੇ ਤਾਂ ਤੀਜੀ ਵਾਰ ਫੇਰ ਭਾਜਪਾ ਸਰਕਾਰ ਬਣਾਤੀ ਜੀ। ਸਵਾਦ ਤਾਂ ਤਾਂ ਸੀਗਾ ਜੇ ਨਾ ਬਣਾਉਂਦੇ, ਕਿਉਂਕਿ ਭਾਜਪਾ ਦੇ ਖਿਲਾਫ ਹੀ ਇਹ ਵੱਡਾ ਮੋਰਚਾ ਜਿਹੜਾ ਖੜਾ ਹੋਇਆ ਸੀ। ਭਾਜਪਾ ਤੋਂ ਭਾਵ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਦਾ ਤਸ਼ੱਦਦ ਕੇਂਦਰ ਦੀ ਸਰਕਾਰ ਵੱਲੋਂ ਢਾਇਆ ਗਿਆ, ਸਾਡਾ 750 800 ਦੇ ਕਰੀਬ ਕਿਸਾਨ ਸਾਡੇ ਸ਼ਹੀਦ ਹੋ ਗਏ ਸੀਗੇ ਜੀ।
ਦੇਖੋ, ਜਿਹੜਾ ਉਹ ਚੋਣਾਂ ਵਾਲਾ ਮਸਲਾ, ਪਹਿਲੀ ਤਾਂ ਗੱਲ ਮੈਂ ਉਹਨੂੰ ਛੂਹਣਾ ਨਹੀਂ ਚਾਹੁੰਦਾ। ਉਹ ਅਗਲੀ ਗੱਲ ਇਹ ਆ, EVM ਦੇ ਵਿੱਚ ਗੜਬੜੀਆਂ, ਉਹਦੇ ਵਿੱਚ ਬਹੁਤ ਕੁਝ ਆਉਂਦਾ। ਪਾਰਟੀਆਂ ਦੇ ਅੰਦਰ ਆਪਣੇ ਬੰਦੇ ਬਾੜ ਦੇਣੇ, ਪਾਰਟੀਆਂ ਨੂੰ ਪਾੜ ਦੇਣਾ, ਕਿਉਂਕਿ ਜਿਹੜੀ ਵਿਰੋਧੀਆਂ ਦੀ ਧਿਰ ਆ, ਜਿਹੜੀ ਵੋਟ ਆ, ਉਹ ਇਕਜੁੱਟ ਹੋ ਕੇ ਨਾ ਪੈ ਸਕੇ। ਅਸੀਂ ਕਹਿੰਦੇ ਇਹਨਾਂ ਗੱਲਾਂ ਨੂੰ ਛੱਡ ਕੇ ਕਿਸਾਨੀ ਜਿਹੜੀ ਆ ਉੱਤੇ ਦੀ ਇਕਜੁੱਟ ਹੋ ਜੇ, ਸਾਡੇ ਨਾਲ ਆ ਜੇ, ਉਹ ਲੜ ਲਈਏ ਅੰਦੋਲਨ, ਸਰਕਾਰ ਨੂੰ ਗੋਡਿਆਂ ਭਰਨੇ ਕਰ ਦਾਂਗੇ, ਸਰਕਾਰ ਨੂੰ ਖੜਨ ਨਹੀਂ ਦੇਵਾਂਗੇ। ਜੇ ਕਿਸਾਨੀ ਸਾਡੀ ਜਿਹੜੀ ਨਾਲ ਸਾਡੇ ਨਾਲ ਤੁਰਦੀ ਆ, ਜੇ ਇਕੱਠੀ ਹੋ ਕੇ ਤੁਰਦੀ ਆ, ਇਹਨਾਂ ਮੋਰਚਿਆਂ ਤੇ ਤੁਰਦੀ ਆ, ਤੇ ਸਾਨੂੰ ਜਿਹੜੀ ਆ ਇਹਨਾਂ ਵੋਟਾਂ ਵਾਲੇ ਮਸਲੇ ਨੂੰ ਛੱਡ ਕੇ ਪਾਸੇ ਕਿਸਾਨੀ ਨੂੰ ਜਥੇਬੰਦ ਕਰਨਾ ਚਾਹੀਦਾ ਸਾਨੂੰ। ਇਹੀ ਸਾਡਾ ਇੱਕ ਇਹੀ ਮਸਲਾ ਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਿਸਾਨ ਆਗੂ ਹਰਪਾਲ ਸਿੰਘ ਸੰਘਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਆਪਣੀਆਂ ਮੰਗਾਂ, ਜੋ ਕਿਸਾਨੀ ਦੀਆਂ ਮੰਗਾਂ ਨੇ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਵੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਇਸ ਵੀਡੀਓ ਰਾਹੀਂ ਕਿ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਹਿੰਮਤ ਆ ਕੇ ਤਿਆਗ ਕੇ ਜਿਹੜਾ ਇਕਜੁੱਟ ਹੋਣਾ ਚਾਹੀਦਾ, ਕਿਉਂਕਿ ਇਕਜੁੱਟਤਾ ਦੇ ਨਾਲ ਹੀ ਹੈ ਕੋਈ ਵੀ ਸੰਘਰਸ਼ ਹੈ ਉਹ ਜਿੱਤਿਆ ਜਾ ਸਕਦਾ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।